ਇਹ ਕੀ ਗੱਲ ਆ? ਓ ਵਾਹ ਬਈ ਵਾਹ, ਰੋਕੋ, ਰੋਕੋ। ਇਹ ਕੰਮ ਕੈੜਾ ਹੋ ਗਿਆ, ਕੰਮ ਕੈੜਾ ਹੋ ਗਿਆ।
ਵੱਡਾ ਧੰਨਵਾਦ ਹੈ। ਬਾਈ ਯਾਰ, ਬਾਹਰ ਹੋ ਜਾਓ ਯਾਰ, ਗਰਾਊਂਡ ਬਹੁਤ ਭਰ ਲਿਆ ਤੁਸੀਂ। ਬਾਈ ਬਣ ਕੇ ਬਾਹਰ ਆ ਜਿਓ ਤੁਸੀਂ। ਜੋਤ ਢੀਂਡਸਾ, ਸਿਮਰਨ ਸੋਲਕੀਆਂ, ਰੁਪਿੰਦਰ ਖਾਪੜਾ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਅਸੀਂ ਚੱਲੇ, ਮੈਂ ਤੇ ਅਮਨਾ ਵੀਰਾ ਤੇ ਜਸ਼ਨ, ਅੱਜ ਅਸੀਂ ਚੱਲੇ ਸਾਡੇ ਇੱਧਰ ਚਮਕੌਰ ਸਾਹਿਬ ਆਪਣੇ ਟਰੈਕਟਰਾਂ ਦੇ ਤਵੀਆਂ ਮੁਕਾਬਲੇ ਹੋਣ ਲੱਗੇ, ਉੱਥੇ ਚੱਲੇ ਆ। ਨਾਲੇ ਤੁਹਾਨੂੰ ਦਿਖਾਉਂਦੇ ਆ, ਅਲੱਗ ਚੀਜ਼ ਦੇਖਣ ਚੱਲੇ ਆ। ਮੈਂ ਵੀ ਪਹਿਲੀ ਵਾਰ ਦੇਖਣ ਚੱਲਿਆ, ਨਾਲੇ ਮੈਂ ਕਿਹਾ ਚੱਲ ਤੁਹਾਨੂੰ ਦਿਖਾ ਲੈਂਦੇ। ਚਲੋ ਚੱਲੀਏ ਹੁਣ ਤਵੀ ਵਾਲੇ ਮੁਕਾਬਲੇ 'ਚ। ਲੋ ਬਈ, ਮੋਟਰਸਾਈਕਲ ਖੜਾ ਤੇ ਉਰੇ ਸਾਰਿਆਂ ਨੇ, ਉਹ ਅਮਨੇ ਚਿਹਰੇ ਨੂੰ ਉੱਧਰ ਖੜਾ ਤਾ। ਉਹ ਦੇਖੀਏ ਬੱਲੇ, ਉਹ ਧੂੰਆਂ ਦੇਖੋ ਬਈ ਇੱਧਰ ਨੂੰ।
ਪਤੀ ਯੂਜ਼ਰ ਖਮਾਣੋ ਇੱਕ ਬ੍ਰਾਂਡ ਹੈ, ਇੱਕ ਨਾਂ ਹੈ ਪੰਜਾਬ ਦੇ ਕਹਿੰਦੇ ਵੱਡੇ ਖੇਡ ਮੇਲਿਆਂ ਦੇ ਕਹਿੰਦੇ ਵੱਡੀ ਸਪੋਰਟ ਹੁੰਦੀ ਹੈ। ਨਾਲ ਕਹਿੰਦੇ
ਠੀਕ ਹੈ ਬਾਈ, ਐਨ ਦਿਖਦਾ ਉਰੇ ਤੇ, ਦਿਖਦਾ ਐਨ ਉਰੇ ਤੇ।
ਤੇ ਇਹਦੇ ਥੱਲੇ ਨੂੰ ਵੜ ਕੇ ਇੱਕ ਬੰਦਾ ਬਾਈ।
ਤੇ ਨਾਲ ਕਹਿੰਦੇ ਤੈਨੂੰ ਵੀ ਆਇਆ ਹੈ ਤੇ ਬੱਬੀ ਮੋਟਰ ਖਮਾਣੋ ਦਾ ਕਹਿੰਦੇ ਵੱਡਾ ਨਾਂ ਹੈ। ਮੇਲਾ ਲੱਗ ਜਾਂਦਾ ਕਹਿੰਦੇ ਬੱਬੀ ਮੋਟਰ ਖਮਾਣੋ।
ਰੋਟੀ ਕਹਿੰਦਾ ਮੈਂ ਤਾਂ ਬਾਈ ਕਲੀ ਪਾਉਣੇ ਵਾਲਾ ਲੱਗਦਾ, ਕਹਿੰਦਾ ਮੈਨੂੰ ਤਾਂ ਕਿਸੇ ਨੇ ਨਹੀਂ ਕਹਿਣਾ ਕੁਛ।
ਲੈ ਵੀ ਗੁਰਪ੍ਰੀਤ ਫੌਜੀ ਸਿੰਘ, ਜਿਹੜਾ ਗੁਰਮੀਤ ਸਿੰਘ ਕਬੱਡੀ ਪ੍ਰਮੋਟਰ ਦਾ ਘਾਟਾ ਪਿਆ ਨਾ, ਸਦਾ ਕਦੇ ਪੂਰਾ ਨਹੀਂ ਹੋਣਾ।
ਆਉਣ ਲੱਗਿਆ।
ਕਹਿੰਦੇ ਯਾਦਾਂ ਨੇ ਸਵਰਗਵਾਸੀ ਗੁਰਮੀਤ ਸਿੰਘ।
ਉਹ ਦੇਖੋ ਕਿੱਦਾਂ ਧੂੰਆਂ ਨਿਕਲਦਾ।
ਖੇਡਦੀ ਹੈ ਐਨ ਕਦੇ ਸੇਵਾ ਸਿੰਘ ਰਾਣਾ ਦੇ ਨਾਲ। ਧੰਨਵਾਦ ਕਰਦੇ ਆ ਵਰਿੰਦਰ ਸਿੰਘ ਬਾਜਵਾ ਜੀ ਤੇ ਭਰਾ ਸਾਹਿਬ, ਉਹਨਾਂ ਦੇ ਫਾਦਰ ਸਾਹਿਬ ਜਿਹੜੇ ਸਾਡੇ ਦਰਮਿਆਨ ਆਏ ਆ, ਧੰਨਵਾਦ ਕਰਦੇ।
ਜੋਨੀ ਗੁਰਦਾਰਾ, ਇੰਦਰ ਚੀਮਾ ਉਹ ਸਾਹਮਣੇ। ਔਰ ਜੱਸਿਆ ਦੇਖ ਨਜ਼ਾਰਾ, ਲਾਡਲੀ ਟੁਰਦੀ, ਕਰੀਂ ਕੇਰਾਂ ਗੱਲ।
ਆਓ ਸਾਹਮਣੇ ਕੀ ਉੜਦੀ ਧੂੜ ਦੇ ਵਿੱਚੋਂ ਫੋਟਾ ਯਾਰ ਦਾ ਨਜ਼ਰ ਨਾ ਆਵੇ, ਪਰ ਮੇਰੀ ਕਮੇਟੀ ਵਾਲਿਆਂ ਨੂੰ ਬੇਨਤੀ ਹੈ ਘਰ ਨਹੀਂ ਕਾਲਾ ਮਾਵੀ ਕਹਿੰਦਾ ਸਾਨੂੰ ਕਿਸੇ ਦਾ ਡਰ ਨਹੀਂ। ਐਨ ਗੱਲਾਂ ਟਿਕਾਣੇ ਨੇ, ਪਰ ਇੱਧਰ ਆਹ ਕਹਿੰਦੇ ਸਾਹਮਣੇ ਦੇਖਦੇ ਆ ਕਿ ਹੁਣ ਇੰਡੀਆ ਦੇ ਕੱਟੀ ਕੌਣ ਪਾਉਂਦਾ ਹੈ। ਇਹ ਅਗਲੇ ਕਰੀ ਜਦੋਂ ਪੈਂਦੇ ਪੈਂਦੇ ਸੋਹਣਿਆ, ਦੂਰ ਹੋਵੇ ਤੇਰਾ ਮੈਂ ਭੁਲੇਖੇ ਸੋਹਣਿਆ। ਅਗਲਾ ਵੀ ਕੀ ਉਹਦਾ ਕੱਟੀ ਮੋੜਦਾ। ਰਾਜੇ ਕਹਿੰਦੇ ਡਰਦਾ ਤੇ ਕਹਿੰਦੇ
ਕੁੱਟਦਾ।
ਹੋ ਗਿਆ ਤਵੀਆਂ ਦਾ ਲੋਡ। ਔਰ ਦੂਜੇ ਪਾਸੇ ਉਹ ਕਹਿੰਦੇ ਜੱਸਿਆ ਕਰੀ ਕਿਹੜਾ ਗੱਲ ਰਾਜੂ ਮੈਂ ਮਾਜਰੀਆ
ਬਾਈ, ਇੱਕ ਮਿੰਟ, ਮਾਫੀ ਚਾਹੁੰਦੇ ਆ, ਸਾਰੀਆਂ ਲਿਸਟਾਂ ਸਭ ਕੁਝ ਬੋਲਾਂਗੇ ਪਰ
ਜੋ ਟਰੈਕ ਵੀ ਸਾਫ਼ ਕਰ ਦਿੰਦੇ ਨਾਲ ਦੀ ਨਾਲ ਆ।
ਤਵੀਆਂ ਦਾ ਪੁਰਾਣਾ ਗਰੁੱਪ ਖੜਾ ਰਾਜੂ ਮਹਿਰ ਮਾਜਰੀਆ ਕਿ ਸੁੱਕੇ ਮੇਵਿਆਂ ਦੇ ਵਿੱਚ।
ਕਿਉਂਕਿ ਉਹ ਭਰਾ ਦਾ ਕਾਲੇ ਨਾਗਰੀ ਫੌਜੀ ਉਹਨਾਂ ਦੇ ਨਾਲ ਪਿਆਰ ਹੈ, ਮਹਿੰਗੇ ਨੰਬਰਦਾਰ, ਉਹ ਭਰਾ ਦਾ ਵੀ ਧੰਨਵਾਦ ਹੈ। ਇਹ ਉਹ ਵਾਲੇ ਅਫਸਰਾਂ ਦਾ ਵੀ ਬਹੁਤ ਵੱਡਾ ਯੋਗਦਾਨ ਹੈ।
ਪਾਣੀ ਵਾਲਾ ਪਾਣੀ
ਝਾੜੀ ਗਰੁੱਪ ਜੋ ਉਸ ਫਾਰਮਾ ਝਾੜੀ, ਉਹਨਾਂ ਦਾ ਵੀ ਬਹੁਤ ਵੱਡਾ ਸਹਿਯੋਗ ਹੈ। ਫੌਜੀਆ ਡਾਕਟਰ ਵਾਂਗੂ ਤੁਰਦਾ ਹੈ, ਆ ਜਾ, ਤੈਨੂੰ ਹੱਸਣ ਵਾਲੀ ਹੋਵੇਗਾ। ਇਸੇ ਜੀ ਕਾਪੀ ਫੜ ਉਧਰ ਧੰਨਵਾਦ ਹੈ ਫੁਰੀ ਔਰ ਮਾਜਰਾ ਬਿੱਲਾ।
ਐ ਔਖਾ ਹੋ ਜਾਂਦਾ। ਇਹ ਝਟਕੇ ਨੇ ਤਾਂ ਕੰਮ ਖਰਾਬ ਕੀਤਾ। ਇਹ ਟਰੈਕਟਰ ਨਾਗਰਾ ਪੈਂਦਾ ਰਾਜੂ ਮਹਿਰ ਮਾਜਰੀ ਵਾਲਿਆ, ਨਾਗਰਾ ਕਹਿੰਦੇ ਦਿਰਬੇ ਏਰੀਆ ਦਾ ਪੈਂਦਾ। ਇਹਨੇ 2000 ਦੇ ਆਪਾਂ 22 ਦੀ ਗੱਲ ਕਰੀਏ ਤਾਂ ਰਾਣਾ ਸਾਹਿਬ ਦੇ ਲਾਗੇ ਘਰਾਣੀ ਕਲਾਂ ਪੈਂਦਾ, ਜਿੱਥੇ ਜ਼ਿੰਦਗੀ ਦਾ ਪਹਿਲਾ ਅਰਦਾਸ ਖੇੜੀ ਜੱਸ ਬਾਲਸਾ ਜੱਸ ਸਿੱਧੂ ਸੂਆ ਸ਼ੇਖ ਪਰਮਿੰਦਰ ਬਾਈ ਹੋਣਾ ਦਾ ਧੰਨਵਾਦ ਹੈ।
ਉਧਰ ਬੱਬੂ ਮਾਜਰੇ ਵਾਲਾ ਵੀ ਆ ਹੋਇਆ ਤੇ ਸਾਹਮਣੇ
ਚਾਚੂ ਦਾ ਢਿੱਡ ਵੀ ਲਾਲ, ਸਲੈਂਸਰ ਵੀ ਲਾਲ ਤੇ ਭੱਠੀ ਦੇ ਵਿੱਚੋਂ ਆਹ ਭੜੂਕੇ ਨਿਕਲ ਲਿਆ, ਆਹ ਭੜੂਕੇ ਨਿਕਲ ਲਿਆ। ਰਾਂਝਾ ਗਰੁੱਪ ਵਾਲਿਓ, ਆਹ ਦੇਖੋ ਨਜ਼ਾਰਾ ਵੱਜਿਆ ਪਿਆ। ਪਰ ਦੂਜੇ ਪਾਸੇ ਸਿਮਰੂ ਭਜੌਲੀ ਅੱਜ ਥੋੜਾ ਜਿਹਾ ਹਤਾਸ਼।
ਆ ਟਰੈਕਟਰ ਦਾ ਸਮਾਂ ਲੱਗਿਆ 3 ਮਿੰਟ 24 ਸੈਕਿੰਡ ਪੂਰੇ ਲੱਗੇ ਨੇ। ਆਹ ਦੇਖੋ ਬਾਈ, ਆਹ ਦੇਖੋ। ਹਾਂ, ਇਹਨੇ ਪਿਛਲੇ ਸਾਲ ਕਿਤੇ ਯਾਮਾ ਜਿੱਤਿਆ ਇਸੇ ਨਗਰ ਦੇ ਵਿੱਚੋਂ, ਇਸੇ ਪਾਵਰ ਦੇ ਵਿੱਚ, ਪਰ ਹੁਣ ਵੀ ਮੈਨੂੰ ਲੱਗਦਾ ਪੰਜਾਬ ਦਾ ਹੋਣਾ ਤੇ ਅੱਜ ਦਾ ਨਜ਼ਾਰਾ ਆਈ ਜਾਂਦਾ। ਐ ਗੱਲਾਂ ਕਿਹੜੇ ਸੱਜੇ ਪਰਿਵਾਰੀ ਦੀਆਂ ਚੱਲੀਆਂ ਨੇ ਤੇ ਜਿਹਦੇ ਉੱਤੇ ਸਰਕਾਰੀ ਸਾਈਨ ਹੈ ਉਹਨਾਂ ਗੱਲਾਂ ਦਾ, ਗੱਲਾਂ ਕਹਿੰਦੇ ਸੱਜੇ ਪਰਿਵਾਰੀ ਦੀਆਂ ਵੀ ਚੱਲੀਆਂ ਨੇ।
ਆਹ ਬੱਲੇ ਬੱਲੇ ਹੋ ਗਈ।
ਜ਼ੋਰ ਲੱਗਦਾ ਨਾ ਪੂਰਾ ਇੰਜਣ ਦਾ ਹੋਰ।
ਨੰਨੂ ਰੰਗੀ ਇੰਗਲੈਂਡ ਨਾਲ ਰਣਜੀਤ ਸੋਹੀ ਇੰਗਲੈਂਡ, ਜੋਤ ਰੰਗੀ ਇੰਗਲੈਂਡ, ਸਿੱਧੂ ਔਜਲਾ ਇਟਲੀ।
ਨੇੜੇ ਲੱਗ ਗਿਆ। ਓਏ ਹਾਏ ਹਾਏ, ਇਹ ਕੀ ਗੱਲ ਆ? ਓ ਵਾਹ ਵੀ ਵਾਹ, ਰੋਕੋ ਰੋਕੋ, ਇਹ ਕੰਮ ਕੈੜਾ ਹੋ ਗਿਆ, ਕੰਮ ਕੈੜਾ ਹੋ ਗਿਆ, ਬੜਾ ਕੈੜਾ ਪੋਜੀਸ਼ਨ ਸੀ।
ਓਏ ਪਾਣੀ ਲਿਆਓ ਵੀਰੇ ਛੇਤੀ ਦੇ ਕੇ ਕਰਾਂ, ਥੋੜਾ ਪਾਣੀ ਲਿਆਓ ਭੱਜ ਕੇ।
ਇਹਦਾ ਟਾਈਮ ਲੱਗਿਆ ਜੀ 2 ਮਿੰਟ 52 ਸੈਕਿੰਡ 34 ਪੁਆਇੰਟ ਆ, 2:52 34।
ਟਰੈਕ ਕਲੀਅਰ। ਉਹਨਾਂ ਵੱਲੋਂ ਹੀਰੇ ਚੱਠੇ ਬਾਈ ਉਹਨਾਂ ਵੱਲੋਂ ਜਿਹੜਾ ਸਨਮਾਨ ਕੀਤਾ ਜਾ ਰਿਹਾ, ਵੱਡਾ ਧੰਨਵਾਦ ਹੈ।
ਬਾਈ ਯਾਰ ਬਾਹਰ ਹੋ ਜਾਓ ਯਾਰ, ਗਰਾਊਂਡ ਬਹੁਤ ਭਰ ਲਿਆ ਤੁਸੀਂ। ਬਾਈ ਬਣ ਕੇ ਬਾਹਰ ਆ ਜਿਓ ਤੁਸੀਂ। ਜੋਤ ਢੀਂਡਸਾ, ਸਿਮਰਨ ਸੁਲਖੀਆਂ, ਰੁਪਿੰਦਰ ਖਾਪੜਾ, ਹਨੀ ਢੀਂਡਸਾ, ਜੀਤ ਸੁਲਖੀਆਂ, ਸਿਮਰ ਸਲੀਪਰ, ਵਿਪਨ ਸੁਲਖੀਆਂ, ਜਸ ਮਾਵੀ, ਬਲਕਾਰ ਮਾਵੀ, ਇਹਨਾਂ ਵੀਰਾਂ ਦਾ ਵੱਡਾ ਧੰਨਵਾਦ ਹੈ। ਸਿਮਰਨ ਮਾਵੀ ਕਿੱਥੇ ਆ? ਡਿਊਟੀਆਂ ਤੇ ਆ ਜਾ।
ਬਾਈ ਜੀ, ਇਹ ਤਵੀਆਂ ਬਾਹਰ ਕਰ ਦਿਓ ਜੀ। ਕਮੇਟੀ ਵਾਲੇ ਦੇ ਟਰੈਕਟਰ ਮਗਰ ਪਾ ਕੇ ਆ ਤਵੀਆਂ ਬਾਹਰ ਕਰ ਦਿਓ।
ਉਧਰ ਵੱਡਾ ਧੰਨਵਾਦ ਹੈ ਗਗਨ ਖਰੌੜ, ਬੱਬੀ ਬਾਈ, ਤੇਜੀ ਕੰਗ, ਜਸ਼ਨ ਖਰੌੜ, ਜਸਕਰਨ ਜੱਸੜ ਦਾ ਧੰਨਵਾਦ ਆ। ਗਰਾਊਂਡ ਤਿਆਰ ਕਰਨ ਦੇ ਵਿੱਚ ਬਹੁਤ ਵੱਡੀ ਸੇਵਾ ਹੈ ਜਸਕਰਨ ਜੱਸੜ। ਵੀਰੇ ਟਰੈਕ ਕਰਨਾ ਤਿਆਰ, ਹੱਟ ਰਿਹਾ ਹਾਂਜੀ।
ਹੈਲੋ, ਭਲਵਾਨ ਗੱਗੜਵਾਲ ਤੇ ਪੀਪਾ ਗੱਗੜਵਾਲ, ਇਹਨਾਂ ਦਾ ਬਹੁਤ ਵੱਡਾ ਸਹਿਯੋਗ ਹੈ। ਬਾਕੀ ਬਾਈ
ਤੇ ਨਾਲ ਮਨਦੀਪ ਫੁਕਰੀ, ਸਾਰਿਆਂ ਦਾ ਧੰਨਵਾਦ ਹੈ। ਬਾਈ ਮੈਚ ਕਰਾਈਏ ਸ਼ੁਰੂ ਕਰਾ ਕਰ ਦੋ ਟਰੈਕ ਖਾਲੀ।
ਹੈਰੀ ਕਲੀਅਰ ਕਿੱਥੇ ਆ?
ਲੱਭਣਾ ਪੈਂਦਾ ਅੱਜ ਕੱਲ੍ਹ।
ਹੈਰੀ,
ਹੈਰੀ ਕਲੀਅਰ ਉੱਥੇ ਧੰਨਵਾਦ ਹੈ ਰੋਂਦਾ ਚਾਚਾ ਕੋਮਲ ਅਮਰਾਲੀ, ਸੇਮਾ ਅਮਰਾਲੀ, ਫੌਜੀ ਅਮਰਾਲੀ ਦੇ ਨਾਲ ਪੁੱਜੇ ਨੇ। ਭਾਈ ਮਕਲੌਨੇ ਵਾਲਿਆਂ ਦਾ ਪ੍ਰਾਹੁਣਾ ਆਇਆ ਹੋਇਆ ਅੱਜ ਕਹਿੰਦੇ। ਭਾਈ ਇਹ ਵੀ ਕਦੇ ਚੜਾਈ ਆ ਗਣਪਤੀ ਜੂਲਰ ਵਾਲੇ ਦੀ।
ਉਹ ਹੈਰੀ ਤੁਰਿਆ।
ਜੱਗੇ ਉਹਨਾਂ ਦਾ ਭਾਈ ਪ੍ਰਾਹੁਣਾ ਆਇਆ ਹੋਇਆ। ਵਾਹ ਜੀ ਵਾਹ, ਵੱਡਾ
ਵੱਡਾ ਧੰਨਵਾਦ ਹੈ ਬਲਕਾਰ ਸੈਣੀ 855, ਯੂਵੀ ਸੈਣੀ, ਮਨਿੰਦਰ ਤਾਜਪੁਰੀਆ ਤੇ ਨਾਲ ਇੰਦਰਜੀਤ ਤਾਜਪੁਰ।
ਹਾਂ ਸਹੀ ਹੈ। ਹੁਣ ਗੱਲ ਇੱਥੋਂ ਤਾਂ ਵੱਖਰੀ ਬਣਨੀ ਹੈ। ਫੜਨੀ ਸਪੀਡ ਕਿੰਨੇ ਰਨ ਵਿਰੁੱਧ ਆਪ ਲੈਣ ਦੇ ਵਿੱਚ ਕਹਿੰਦੇ ਜਹਾਜ਼ ਜਿਹੜੇ ਭਰਾ ਕਹਿੰਦੇ ਅੱਜ ਕਹਿੰਦੇ ਗੰਢਾਂ ਵੱਖਰੀਆਂ ਨੇ ਕਿ ਦਬਣਾ ਦਬਾਉਣਾ ਸਾਡੇ ਲਵੇ ਲਾਉਣੇ ਨਹੀਂ, ਉਹ ਲਵੇ ਲਾਉਣੇ ਵਾਲੇ ਫਿਰਦੇ ਦਬਾਉਣ ਨੂੰ, ਕਿ ਦਬਣਾ ਦਬਾਉਣਾ ਜੱਟ ਨੇ ਲਵੇ ਲਾਉਣੇ ਨਹੀਂ, ਉਹ ਲਵੇ ਲਾਉਣੇ ਵਾਲੇ ਫਿਰਦੇ ਦਬਾਉਣ ਨੂੰ, ਉਹ ਗੱਲਾਂ ਸਮੇਂ ਨਹੀਂ ਨੇ। ਰੱਬ ਦੇ
ਪਰ ਬੰਦੇ 'ਚ ਗੁਣ ਹੋਣਾ ਚਾਹੀਦਾ ਮਰਦਾਂ ਵਾਲਾ, ਫੇਰ ਦੁਨੀਆ ਸਰਚ ਕਰਦੀ ਹੈ ਫੇਰ।
ਲੱਗ ਗਿਆ।
ਪਰ ਇੱਧਰ ਵੀ ਗੱਲ ਕਸੂਤੀ ਹੋ ਗਈ ਹੈ। ਭਾਈ, ਕਰ ਦਿਓ ਟਰੈਕ ਕਲੀਅਰ।
ਬਾਈ ਜੀ, ਟਰੈਕ ਕਲੀਅਰ ਕਰ ਦਿਓ, ਟਰੈਕ ਕਲੀਅਰ, ਟਰੈਕ ਕਲੀਅਰ।
ਉਧਰ ਧੰਨਵਾਦ ਆ ਦਪਿੰਦਰ ਗਿੱਲ ਭਰਾ ਸਾਡਾ ਸਿੰਮਾ ਮਾਦਪੁਰ, ਹਰਮਨ ਸੋਮਲ, ਨੀਲੂ ਮਾਦਪੁਰ, ਪ੍ਰਭ ਮਾਦਪੁਰ, ਬਾਰੀ ਮਾਦਪੁਰ, ਤਜਿੰਦਰ ਮਾਦਪੁਰ ਭਰਾ ਸਾਡਾ, ਦਪਿੰਦਰ ਗਿੱਲ ਮੈਨ ਮਾਜਰੀ ਵਾਲਾ, ਅਮਨ ਇੰਗਲੈਂਡ, ਦਪਿੰਦਰ ਗਿੱਲ ਯਾਰਾਂ ਦਾ ਯਾਰ ਸਾਡਾ, ਉਹਨਾਂ ਦਾ ਵੀ।
ਲੈ ਬਈ, ਇਹ ਪੈਰੀ ਟਰੈਕਟਰ ਭੱਜੀ ਜਾਂਦਾ।
ਜਗਵਿੰਦਰ ਚਟੌਲੀ, ਸਿੰਮਾ ਚਟੌਲੀ, ਪਰਮਵੀਰ ਚਟੌਲੀ, ਦਵਿੰਦਰ ਬੰਗਾਲੀ ਤੇ ਦਵਿੰਦਰ ਬਹਿਬਲਪੁਰ, ਇਹਨਾਂ ਭਰਾਵਾਂ ਦੀ ਕਹਿੰਦੇ ਮੋਰਿੰਡੇ ਮਿਹਨਤ।
ਕਰਦੇ ਗਰਦ ਡਾਲਦੀ ਬਾਈ।
ਨਾਲ ਯਾਰੀ ਆ ਗਏ ਐਨ ਕਹਿੰਦੇ ਗੱਲ ਸਿਰੇ ਦੀ ਆ ਕਿ ਸ਼ਰਤ ਬੜੀ ਸ਼ਰਤ ਮੁੱਲ ਮਿਲੇਗਾ ਇਹ ਲੋਕਲ ਦੁਨੀਆ ਦਾ ਗਰਾਊਂਡ ਇਹਦੇ ਨਾਲ ਮਿਲ ਜੇ ਦਿਲ, ਦਿਨ ਰਾਤ ਚੜੀ ਰਹੇ ਖੁਮਾਰੀ ਆ ਇੱਕ।
ਧੰਨ ਧੰਨ ਬਾਬਾ ਜਵਾਹਰ ਲਾਲ ਜੀ, ਜਿਨ੍ਹਾਂ ਦੀ ਵੱਡੀ ਕਿਰਪਾ ਅੱਜ ਕਹਿੰਦੇ ਪੰਜਾਬ ਦੇ ਤਵੀਆਂ ਮੇਲਿਆਂ ਤੇ ਤੂਤੀ ਬੋਲਦੀ ਆ ਮੇਰੇ ਵੀਰੋ। ਆਹ ਟਰੈਕਟਰ ਦੀ ਤਵੀਆਂ ਮੇਲਿਆਂ ਤੇ ਤੂਤੀ ਬੋਲਦੀ ਆ। ਇਹ ਕਹਿੰਦੇ ਸੁਖਚੈਨ ਸਿੰਘ ਸੁੱਖਾ, ਇਹ ਕਹਿੰਦੇ ਢੇਹੇ ਪਿੰਡ ਵਾਲਾ ਮੇਰੇ ਵੀਰੋ, ਸੁਖਚੈਨ ਸਿੰਘ ਸੁੱਖਾ ਢੇਹੇ ਪਿੰਡ ਵਾਲਾ, ਜਿਹੜਾ ਬੰਬੂਗਾਰ ਨਾਲ ਮਸ਼ਹੂਰ ਹੋਇਆ। ਆਹ ਸਾਹਮਣੇ ਆਹ ਮੋੜ ਗਿਆ
ਉਹ ਦਬਾਬੇ ਵਾਲਾ ਕਿ ਛੱਡ ਕੇ ਚਾਰ ਜਵਾਬਾਂ ਦੀ ਅੰਬੀਆਂ ਨੂੰ
ਤਰਸੇਂਗੀ, ਅੰਬੀਆਂ ਨੂੰ ਤਰਸੇਂਗੀ ਢੇਹੇ ਵਾਲਾ ਢੇਹੇ ਵਾਲਾ ਇਹ ਕਹਿੰਦੇ ਫੂਕ ਦੇਤਾ ਜਿਹਦੀ ਯਾਰੀ ਤਵੀ ਮਾਰੀ ਦੇ ਨਾਲ।
ਸੁੱਖਾ, ਸੁੱਖਾ।
ਪੀਤੇ ਨਾਲ ਦਾ ਯਾਰਾ ਤਵੀ ਮੇਲੇ ਵਾਲਿਓ, ਕੱਲਾ ਜਵਾਬ ਜਿਹਦਾ ਪਹਿਲਾ ਨਾਮ ਆਹ ਮੇਲੇ ਵਿੱਚ ਚੱਲਦਾ ਹੋਇਆ, ਆਹ ਮੇਲੇ ਵਿੱਚ ਚੱਲਦਾ ਹੋਇਆ।
ਕਿ ਹੁੰਦੇ ਰਹੇ ਹੋ ਕਾਇਮ ਜਿਹਨਾਂ ਕਿ ਜੱਟ ਫੇਰ ਆ ਤਿਆਰ ਖੁੱਤੀ ਪਾਉਣ ਨੂੰ। ਪਿਛਲੇ ਸਾਲ ਜਗਾੜੂਆਂ ਦੇ ਵਿੱਚ ਮੁੰਡੇ ਨੇ 3600 ਜਿੱਤਿਆ ਕਿ ਤੇਰੇ ਲਈ ਹਿੱਟ ਹੋਣ ਵਾਸਤੇ ਗੁੱਟਾਰ ਉਹ ਵੀ ਆ ਤੁਹਾਡੇ ਪਿੰਡਾਂ ਦੇ ਗਵਾਂਢ ਦੇ ਵਿੱਚ ਯਾਰੀ ਹੈ, ਜਿਹਦੀ ਯਾਰੀ ਸਾਡੀ ਜ਼ਿੰਦਗੀ ਦਾ ਪਰਮ ਪਿਆਰਾ ਵੀਰਾ ਮਨੀ ਦੇ ਨਾਲ ਯਾਰੀ ਹੈ, ਦੀਪ ਢਿੱਲੋਂ ਦੇ ਪੰਜਾਬੀ ਢਾਬੇ ਵਾਲੇ ਦੇ ਨਾਲ। ਐ ਵੀ ਡਰਾਈਵਰ ਕਹਿੰਦਾ ਹੁੰਦਾ ਕਿ ਤੇਰੇ ਲਈ ਹਿੱਟ ਹੋਣ ਵਾਸਤੇ ਗੱਡੀ ਹੈ ਤਾਂ ਗੱਡੀ ਆ ਘਸਾਣੀ ਹੈ।
ਹਜੂ ਪਾਸੇ ਉਹ ਜਲਦੀ ਆਉਂਦਾ, ਉਹ ਢੇਹੇ ਵਾਲਾ ਆਉਂਦਾ, ਢੇਹੇ ਵਾਲਾ ਆਉਂਦਾ।
ਇਹਦਾ ਵੀ ਟਾਈਮ
ਇੱਥੇ ਦੋ ਵਾਰ ਜਿਹੜਾ ਸਮਾਂ ਖਰਾਬ ਹੋਇਆ, ਪਰ ਫਿਰ ਵੀ 3 ਮਿੰਟ 4 ਸੈਕਿੰਡ 47 ਪੁਆਇੰਟ ਦਾ ਸਮਾਂ ਲਾਇਆ ਸੁੱਖੇ ਨੇ।
ਜ਼ਿਆਦਾ ਲੱਗ
3 ਮਿੰਟ 4 ਸੈਕਿੰਡ 47 ਪੁਆਇੰਟ ਦਾ ਜਿਹੜਾ ਸਮਾਂ ਲੱਗਿਆ।
ਜ਼ਿਆਦਾ ਲੱਗ ਗਿਆ।
ਹੈਰੀ ਗੱਲੀ ਵਾਲਾ ਕਿੱਥੇ ਆ ਯਾਰ, ਹੈਰੀ?
ਉਹ ਜੇ ਆਹ ਮੈਚ ਕਾਲਾ ਲੱਗਿਆ ਤਾਂ ਇੱਕ ਵਾਰੀ ਤਾੜੀ ਮਾਰ ਲਓ ਸਾਰੇ ਜਣੇ, ਤਾੜੀ ਮਾਰ ਲਓ। ਇਹ ਆ ਮੁੰਡਾ ਸਾਬਾ ਲੰਡੀਆਂ ਵਾਲਾ, ਇਹਦਾ ਟਾਈਮ ਜੱਸਾ ਦੱਸੂ, ਜੱਸਾ ਦੱਸੂ।
ਇਹਦਾ ਟਾਈਮ 2 ਮਿੰਟ 53 ਸੈਕਿੰਡ 57 ਪਾਉਣ ਲੱਗਿਆ। ਦੋ ਵੀਰੇ, ਆਜੋ ਮਾੜਾ ਮੈਚ ਸ਼ੁਰੂ ਕਰਵਾਈਏ। ਹੀਰਾ ਚੱਠਾ ਆਏ ਹੁਸ਼ਿਆਰਪੁਰੀਆ, ਹੀਰਾ ਚੱਠਾ ਆਏ।
ਅੱਗ ਦੀ ਲਾਟ ਇਹ। ਇਹਦੀ ਕਿਆ ਹੈ? ਉਹ ਥੋੜੀ ਗੱਡੀ
ਧੂੜਾਂ ਹੀ ਭਰਦਾ ਜਾਂਦਾ।
ਹੂਟਰ ਚੱਲ ਰਿਹਾ ਨਾਲ ਖੜਿਆ ਸਾਥ ਛੱਡਿਆ ਨੀ ਕਦੇ ਤੇ ਛੱਡ ਕੇ ਗਿਆ ਨੇ ਬਾਲ ਕੱਢੇ ਹੋਏ ਨੇ। ਉਹ ਬੱਲੇ ਬੱਲੇ ਕਰਾਤੀ ਤੇਰੇ ਜੱਟ ਨੇ ਦੇਖਣਾ ਫੇਰ ਕੌਣ ਜੁੜਦਾ ਜਿਹੜੇ ਛੱਡੇ ਹੋਏ ਨੇ। ਉਹ ਜਿਹੜੇ ਛੱਡੇ ਹੋਏ ਨੇ, ਪਰ ਉਹਦੇ ਪਾਸੇ ਟਰੈਕਟਰ ਫੇਰ ਲੁਕਿਆ, ਟਰੈਕਟਰ ਫੇਰ ਲੁਕਿਆ। ਦੂਜੇ ਨੰਬਰ ਵਾਲੇ ਤਾੜੀ ਰੱਖਣ, ਤੀਜੇ ਨੰਬਰ ਤੇ ਕਹਿੰਦੇ ਲਾਡੀ ਢਿੱਲੋਂ ਦਾ ਸਪਾਂਸਰ ਕੀਤਾ ਹੋਇਆ ਟਰੈਕਟਰ ਮੇਰੇ ਵੀਰੋ। ਕਹਿੰਦੇ ਇੰਦਰਜੀਤ ਲਾਡੀ, ਕਹਿੰਦੇ ਲਾਡੀ, ਕਹਿੰਦੇ ਮਾਰ ਕੇ ਬੜੀ ਸੋਹਣੀ ਆ।
ਗਲੀ
ਉਹ ਦੇਖੋ ਬਾਈ, ਆਂਦਾ ਧੂੜਾ ਪੜਦਾ।
ਆਏ ਹਾਏ, ਮੁੰਡਾ ਜੇ ਸਵਾਦ ਆ ਗਿਆ, ਤਾੜੀ ਮਾਰ ਦੇ ਇੱਕ ਵਾਰੀ ਸਾਰੇ ਜਣੇ। ਇਹ ਕਹਿੰਦੇ ਢੇਹੇ ਵਾਲੇ ਦਾ ਕਮਾਲ ਆ, ਇਹ ਢੇਹੇ ਵਾਲੇ ਦਾ ਕਮਾਲ ਆ।
ਇਹਦਾ ਸਮਾਂ ਲੱਗਿਆ 2 ਮਿੰਟ 43 ਸੈਕਿੰਡ 77 ਪੁਆਇੰਟ ਦਾ ਸਮਾਂ।
ਔਰ ਖੇਡ ਦੇ ਮੈਦਾਨ ਦੇ ਵਿੱਚ ਇੱਧਰ ਬਾਬਾ ਮਿਹਰ ਕਰੇ, ਪਰ ਫਿਰ ਵੀ ਮੁੰਡੇ ਦੀ ਹੌਸਲੇ ਨੂੰ ਦਾਦ ਦਈਏ, ਸਮੇਂ ਦੀ ਨਜ਼ਾਕਤ ਨੂੰ ਸਮਝਿਆ ਤੇ ਨਾਲ ਡਿੱਗਦਾ ਪੈਂਦਾ ਦੋ ਗੇੜੇ ਪੂਰੇ ਕਰ ਗਿਆ।
ਲੈ ਬਈ, 911 ਆ ਗਿਆ ਬਈ।
ਜਿਹੜੇ ਬੈਟਰੀ ਬਦਲ ਕੇ ਜਾਵੇ ਕਿ ਮੈਂ ਕਦੀ ਕਰਾਂ ਬਲਜੀਤ ਸਾਹਿਬ ਆਈ
ਪੜਦਾ ਹੀ ਜਾਂਦਾ ਧੂੜਾ।
ਇੱਕ ਮਿੰਟ ਜੀ, ਇੱਕ ਮਿੰਟ। ਆੜ ਮਿਲੋ, ਇਹ ਨਵਾਂ ਨਾਰਾ ਲਿਖਿਆ, 8 ਨੰਬਰ ਪਾਇਆ। ਆਹ ਸਾਹਮਣੇ ਦੌੜ ਗਿਆ। ਇਹਦੀ ਕਿੰਨੀ ਕੁ ਔਕਾਤ ਅਸੀਂ ਸਭ ਜਾਣਦੇ। ਆਣ ਵੇਲੇ ਲਿਖਿਆ, ਕਰੀ ਗੱਲ ਦੱਸਿਆ।
911। ਜਿਹੜੇ ਜਿਹੜੇ ਸਿੱਧੂ ਮੂਸੇ ਵਾਲੇ ਨੂੰ ਪਿਆਰ ਕਰਦੇ, ਇੱਕ ਵਾਰੀ ਤਾੜੀ। ਹਾਂ, ਉਹਦਾ 911 ਹੈ, ਸਵਾਦ ਹੈ, ਪਰ ਉਧਰ ਗੱਲ ਕਸੂਤੀ।
ਦੀ ਹੈਲਪ ਕਰਨੀ ਚਾਹੁੰਦੇ ਹੋ ਤਾਂ ਜ਼ਰੂਰ ਕਰਿਓ। ਆਹ ਮੈਚ ਤੋਂ ਬਾਅਦ ਵੀ ਹੈਰੀ ਲਾ ਲਈ ਜਿਹੜਾ ਆਹ ਮੈਚ ਤੋਂ ਬਾਅਦ ਜਦੋਂ ਇਹਦਾ ਗੇੜਾ ਬੋਲਿਆ ਗਿਆ ਉਦੋਂ।
ਹਾਂ,
ਆਹ ਟਰੈਕਟਰ ਦੀ ਜਿਹੜੀ ਜਰਸੀ
ਹਰੀਮਾ, ਆਓ ਜਹਾਜ਼ ਹਰਿਆਣੇ ਵਾਲਿਆਂ ਦਾ ਜਹਾਜ਼ ਹੈ ਤੇ ਕਰਤਾ ਕਹਿਰ ਚੋਬਰਾਂ ਨੇ ਜੋ ਫੌਜ ਕਿਲੇ ਨੂੰ ਢਾਉਂਦੀ ਗੱਲ ਰਾਜੇ ਖੇਲੇ ਦੀ।
ਹਾਂ, ਸਿੱਧੀ ਧੂੰ ਨਾਲ ਦੇ ਸਾਹਮਣੇ ਆਪਾਂ ਦੇਖੀਏ ਦੋਸਤੋ।
ਆਓ ਸਾਹਮਣੇ ਕਹਿੰਦੇ ਹਰਿਆਣੇ ਵਾਲਾ ਨਹੀਂ ਕਿਸੇ ਗੱਲੋਂ ਘੱਟ ਨਹੀਂ, ਤੇ ਜੱਟ ਮੂਹਰੇ ਨੁੱਕਰੀ ਨਾ ਮੁੱਲ ਪਿਆਰ ਦਾ ਤਾਰ ਦੂਗਾ ਜੱਟ ਨੇ, ਪਰ ਗੱਲਾਂ ਸਮੇਂ ਦੀਆਂ ਹਰਿਆਣੇ ਵਾਲਿਆ ਕਰਦਾ ਕਿਹੜਾ ਕੰਮ ਕਿਹੜਾ।
ਆਹ ਜਗ੍ਹਾ ਦੇਖੀ ਤਾਂ ਪਰ ਸੰਧੂਆ ਉਹ ਸਾਹ ਨਜ਼ਾਰਾ ਦੇਖੇ ਤੇ ਪਾਸੇ ਆਓ ਸਾਹਮਣੇ ਚਾਰ ਜਹਾਜ਼ ਨੱਠਿਆ।
ਇੱਥੇ ਰੱਖ, ਇੱਥੇ ਰੱਖ। ਕਿ ਤੇਰੇ ਯਾਰ ਨੂੰ
ਨੂੰ ਫਿਰਦਾ ਸੀ, ਕਿੱਥੇ ਆ? ਉਹ ਕਹਿੰਦੇ ਫਾਰਮ ਟਰੈਕਟਰ ਬਦਲਣ ਨੂੰ ਫਿਰਦੇ ਸੀ, ਪਰ ਤਾਗਾ ਕਿੱਥੇ ਆ? ਆਹ ਲੱਖਦਾ, ਆਏ ਹਾਏ ਹਾਏ।
ਹਾਂ, ਹਰਿਆਣੇ ਵਾਲੇ ਲਈ ਤਾੜੀ ਮਾਰ ਦੋ ਕਬੱਡੀ ਸਾਰੇ ਦਰਸ਼ਕ ਵੀਰੋ।
ਤਾੜੀ ਦਾ ਮੈਚ ਵਧੀਆ ਲੱਗਿਆ, ਤਾੜੀ ਮਾਰ ਦੋ ਸਾਰੇ ਜਣੇ।
ਇਹਦਾ ਸਮਾਂ ਲੱਗਿਆ 3 ਮਿੰਟ 5 ਸੈਕਿੰਡ 41 ਵੋਟ ਦਾ ਸਮਾਂ ਲੱਗਿਆ। ਹਜੇ ਤੱਕ ਭਾਈ ਦੂਜੇ ਨੰਬਰ ਤੇ ਆ ਗਿਆ।